ਹਰਫਤਿਹ ਸਿੰਘ ਫਿਰ ਰੋਣ ਡਿਆ। ਬੜਾ ਮੁਸ਼ਕਲ ਰਹਿਣਾ ਕੱਢੀ ਰਾਤ। ਅੱਜ ਸਵੇਰ ਦਾ ਟਾਈਮ ਹੋ ਚੁੱਕਾ ਹੈ, 8-9 ਵੱਜ ਗਏ ਆ। ਚਾਹ ਪਾਣੀ ਆਪਾਂ ਪੀ ਲਿਆ। ਪਰੇਸ਼ਾਨੀ ਆ ਕੋਈ, ਸਾਨੂੰ ਪਤਾ ਨਹੀਂ ਲੱਗਣ ਡਿਆ। ਮੈਂ ਕਿਹਾ ਚਲੋ ਡਾਕਟਰ ਨੂੰ ਦਿਖਾ ਲੈਂਦੇ ਹਾਂ, ਹੈ ਨਾ। ਤੇ ਬਾਕੀ ਹਾਂਜੀ, ਲੈ ਵੀ ਟਾਈਮ ਹੋ ਗਿਆ 4 ਵਜੇ ਦਾ ਤੇ ਹੁਣ ਆਪਾਂ ਜਾ ਰਹੇ ਹਾਂ ਹੌਸਪੀਟਲ। ਮੈਂ ਕਾਕੇ ਨੂੰ, ਰਾਤੀ ਕਾਕੇ ਨੇ ਬੜਾ ਕੀਤਾ। ਹਰਫਤਿਹ ਨੇ। ਆਪਾਂ ਨਾਂ ਘੱਟ ਲੈਂਦੇ ਆ ਨਾ, ਜ਼ਿਆਦਾ ਕਾਕਾ ਹੀ ਕਹਿੰਦੇ ਆਪਾਂ, ਕਿਉਂਕਿ ਆਪਾਂ ਨੂੰ ਮਤਲਬ ਮੈਂ ਕੋਈ ਪਰੇਸ਼ਾਨੀ ਨਾ ਹੋਵੇ, ਪੇਟ 'ਚ ਪੂਰੀ ਦਰਦ ਨਾ ਹੁੰਦੀ ਹੋਵੇ, ਚਲੋ ਦਿਖਾ ਲਿਆਉਂਦੇ ਹਾਂ। ਤੇ ਮੰਮੀ ਵੀ ਆਏ।
ਮੱਥਾ ਆਪਣੇ ਪਾਪਾ ਤੇ, ਕਿਰਨ ਤੇ, ਅੱਖਾਂ ਆਪਣੇ ਪਾਪਾ ਤੇ ਆ, ਨੱਕ ਵੀ ਆਪਣੇ ਪਾਪਾ ਤੇ, ਬੁੱਲ੍ਹ ਫੇਰ ਕਿਰਨ ਤੇ।
ਚਲੋ ਚੱਲੀਏ। ਤੇ ਕਿਰਨ ਥੋੜ੍ਹੀ ਇਮੋਸ਼ਨਲ ਹੋ ਜਾਂਦੀ ਛੇਤੀ, ਹੈ ਨਾ। ਉਹ ਮਗਰ ਕੀ ਟੰਗਿਆ? ਟੈਡੀ। ਚਲੋ ਚੱਲੀਏ ਫਿਰ, ਹੈਂ। ਆ ਜਾਓ ਜੀ, ਚੱਲੇ ਆਪਾਂ ਦਵਾਈ ਲੈਣ। ਕਾਕਾ ਠੀਕ ਨਹੀਂ ਤੇ ਕਿਰਨ ਰੋਣ ਡੈ ਪੈਂਦੀ ਇੱਕ ਮਿੰਟ 'ਚ। ਹਾਂ, ਚੱਲ ਚੱਲੀਏ। ਆਹ ਗੱਡੀ ਬਾਹਰ ਲੱਗੀ ਜੀ। ਹਾਂ, ਚਲੋ ਠੀਕ। ਮੈਡੀਸਨ ਲੈ ਲਈ ਹੈ, ਹੁਣ ਚੱਲੇ ਆ ਘਰ ਨੂੰ ਵਾਪਸ। ਇੱਥੋਂ ਰਿਪੋਰਟ ਕਰਾਈ, ਕਾਕੇ ਦੀ ਮੈਡੀਸਨ ਲੈ ਆਂਦੀ ਆ ਤੇ ਇਹਨਾਂ ਨੂੰ ਘਰੇ ਲਾਤਾ ਹੁਣ। ਤੇ ਹੁਣ ਮੈਂ ਜਾ ਰਿਹਾ ਬਾਜ਼ਾਰ, ਥੋੜ੍ਹਾ ਜਿਹਾ ਕੰਮ ਆ, ਕੀਤਾ ਮਿਲੀ ਨਹੀਂ ਬੈਲਟ, ਤੇ ਅੱਡੇ ਰੋਡ ਤੋਂ ਪਤਾ ਕਰਕੇ ਆਉਣਾ। ਕਹਿੰਦੇ ਨਾ ਬੈਲਟ ਜੀ, ਡਾਕਟਰ ਨੇ ਕਿਹਾ, ਬਟਾਲਾ ਹੌਸਪੀਟਲ ਵਾਲੇ ਨੇ ਕਿਹਾ ਸੀ ਬੈਲਟ ਲਾ ਛੱਡਿਓ 2-3 ਮਹੀਨੇ। ਦੁਕਾਨ ਇੱਕ, ਤੇ ਉੱਥੇ ਇੱਕ ਭਾਈ ਨੂੰ ਕਿਹਾ, ਉਹ ਕਹਿੰਦਾ ਆ ਜਾ, ਮੈਂ ਨਾਲ ਚੱਲ ਜਾਂਦਾ। ਤੇ ਫਿਰ ਮਿਲਦੇ ਆ ਤੁਹਾਨੂੰ। ਹਵਾ ਕਾਫੀ ਵਗਣ ਡਈ ਆ, ਮੌਸਮ ਠੰਡਾ ਹੋ ਗਿਆ, ਬਹੁਤ ਘੈਂਟ ਹੋ ਗਿਆ ਮੌਸਮ। ਠੰਡਾ ਚਾਹੀਦਾ ਹੀ ਹੈ ਮੌਸਮ, ਲੇਕਿਨ ਗਰਮੀ ਕਾਫੀ ਪੈਣ ਡਈ ਹੈ। ਗਰਮੀ ਤੇ ਅੱਗ ਕੱਢੀ ਜਾਣ ਡਈ ਹੈ, ਤੇ ਅੱਗ ਜਿਹਨੂੰ ਕਹਿੰਦੇ, ਐਤਕੀ ਗਰਮੀ ਪੈਣ ਵੀ ਬਹੁਤ ਡਈ। ਹੁਣ ਤੇ ਬੱਦਲ ਹੋਇਆ ਵੇਖੋ, ਸ਼ਾਇਦ ਬਾਰਿਸ਼ ਪੈ ਹੀ ਜਾਵੇ। ਚਲੋ ਮਿਲਦੇ ਆ ਫਿਰ ਤੁਹਾਨੂੰ ਉੱਥੇ ਹਸਨੀ ਦੇ ਪੁਲ ਤੇ ਜਾ ਕੇ। ਹੁਣ ਮੈਂ ਜਾ ਰਿਹਾ ਨਾਲੇ ਹੌਸਪੀਟਲ, ਨਾਲੇ ਕਾਕੇ ਦਾ ਸਰਟੀਫਿਕੇਟ ਬਣਨੇ ਦਿੱਤਾ ਸੀ ਤੇ ਉਹ ਲੈ ਕੇ ਆਉਣਾ। ਉਹਨਾਂ ਕੱਲ੍ਹ ਫੋਨ ਕੀਤਾ ਸੀ ਹੌਸਪੀਟਲ ਵਾਲਿਆਂ ਨੇ ਆਪਣਾ ਤੁਹਾਡਾ ਹੌਸਪੀਟਲ ਕਿ ਤੁਹਾਡਾ ਸਰਟੀਫਿਕੇਟ ਵਗੈਰਾ ਬਣ ਗਿਆ ਵਾ, ਤੁਸੀਂ ਆਣ ਕੇ ਤੇ ਲੈ ਜਾਓ। ਮੈਂ ਕਿਹਾ ਨਾਲੇ ਉੱਧਰ ਹੀ ਜਾਣਾ, ਨਾਲੇ ਉਹ ਲੈ ਆਉਂਦੇ, ਨਾਲੇ ਉਹ ਬੈਲਟ ਜੀ ਕਿਹਾ ਸੀ ਕਿਰਨ ਨੇ, ਉਹ ਵੀ ਦੇਖਦੇ ਪਤਾ ਕਰਦੇ ਆ। ਮੈਂ ਖਲੋਤਾ ਤੇ ਸ਼ਾਸਤਰੀ ਨਗਰ, ਵਿਸ਼ਾਲ ਮੈਗਾ ਮਾਰਟ। ਬੱਦਲ ਬੜਾ ਘੈਂਟ ਹੋਇਆ ਅੱਜ।
ਹਾਂਜੀ, ਕੀ ਹਾਲ?
ਹੋਰ ਠੀਕ ਠਾਕ?
ਟਾਈਮ ਵਧੀਆ। ਮੈਂ ਉੱਧਰ ਉਡੀਕਣ ਡਿਆ ਤੈਨੂੰ।
ਹਾਂਜੀ, ਹੋਰ ਸੁਣਾਓ, ਘਰ ਸਭ ਠੀਕ ਠਾਕ?
ਵਧੀਆ, ਨਜ਼ਾਰੇ।
ਚਲੋ ਚਾਹੀਦਾ।
ਮੈਂ ਕਿਹਾ ਵਿਸ਼ਾਲ ਤੋਂ ਸ਼ਾਇਦ ਲੈਣ ਆਇਆ ਕੁਛ, ਤਾਂ ਇੱਥੇ ਖਲੋਤਾ।
ਨਾ ਨਾ।
ਹੋਰ ਠੀਕ ਆ? ਵਧੀਆ।
ਬਸ ਵਧੀਆ।
ਵੇਲਾ ਮੈਂ ਕਪਰੀ ਚ ਆ ਗਈ।
ਕੋਈ ਗੱਲ ਨਹੀਂ।
ਐਨਕਾਂ ਆਉਣੀਆਂ ਨਹੀਂ?
ਐਨਕਾਂ ਲਾਉਣੀਆਂ ਪੈਣੀਆਂ ਲੱਗੀਆਂ।
ਹੈਂ? ਚਲੋ, ਉਹ ਮੈਂ ਕਿਹਾ ਜਾਣਾ ਸੀ ਮਾੜਾ ਜਿਹਾ ਹਸਪੀਟਲ ਉੱਧਰ ਤੇ ਮੈਂ ਕਿਹਾ ਚੱਲ ਮੈਂ ਇਕੱਲਾ ਚੱਲਿਆ, ਮੈਂ ਕਿਹਾ ਫੋਨ ਕਰਦਾ।
ਕੋਈ ਗੱਲ ਨਹੀਂ, ਲੈ ਲੈਣੇ ਮਾੜਾ ਜਿਹਾ।
ਹੋਰ ਕਿੱਦਾਂ, ਘੈਂਟ ਵਧੀਆ ਸਭ?
ਵਧੀਆ ਵਧੀਆ।
ਚਲੋ।
ਹੋਰ ਠੀਕ ਠਾਕ?
ਵਧੀਆ ਵਧੀਆ। ਬੱਦਲ ਬੜਾ ਕਰਤਾ ਈ ਅੱਜ।
ਨਹੀਂ ਲੱਥ ਕਣੀਆਂ ਪੈ ਰਹੀਆਂ।
ਲੈ ਵੀ ਇੱਥੇ ਸਮਾਨ ਲੈਣਾ ਸੀ, ਉਹ ਲੈ ਲਿਆ ਤੇ ਹੁਣ ਚੱਲੇ ਹਸਪੀਟਲ। ਠੰਡਾ ਬੜਾ ਹੋ ਗਿਆ ਅੱਜ।
ਹਾਂ।
ਕੁਛ ਖਾ ਲਈਏ, ਕੁਛ ਖਾ ਲਈਏ ਫਿਰ।
ਖਾ ਲਓ ਫਿਰ।
ਠੰਡਾ ਹੋ ਗਿਆ ਨਾ।
ਠੀਕ ਆ।
ਜੂਸ ਜਾਸ ਪੀ ਲੈਂਦੇ ਆ। ਲੈ ਵੀ ਹੋਰ ਤੇ ਆਪਾਂ ਖਾਣਾ ਕੁਛ ਨਹੀਂ ਹੈਗਾ, ਚਲੋ ਕੁਲਫੀ ਖਾ ਲੈਂਦੇ ਆ। ਕੁਲਫੀ ਆ ਕੀ ਕਹਿੰਦੇ ਇਹਨੂੰ? ਕੁਲਫੀ ਕਹਿੰਦੇ, ਕੀ ਕਹਿੰਦੇ?
ਮੈਨੂੰ ਆਪ ਚੇਤਾ ਭੁੱਲ ਗਿਆ ਕੀ।
ਆ ਕੁਲਫੀ ਯਾਰ, ਜੋ ਵੀ ਹੁੰਦੀ ਆ, ਆਈਸਕ੍ਰੀਮ ਜੀ, ਬਸ ਠੀਕ ਆ। ਖਾ ਕੇ ਹੁਣ ਚੱਲੀਏ।
ਹਾਂਜੀ।
ਚੰਗਾ, ਫਿਰ ਮਿਲਦੇ ਆ ਕੱਲ੍ਹ ਨੂੰ।
ਓਕੇ।
ਚੰਗਾ।
ਧਿਆਨ ਨਾਲ ਜਾਈਂ।
ਓਕੇ। ਆਪਾਂ ਖਲੋਤੇ ਆ ਹਸਨੀ ਪੁਲ ਤੇ। ਹਰਗੁਣ, ਕੀ ਹਾਲ ਬਾਊ? ਠੀਕ ਆ। ਕਿੱਥੋਂ ਘੁੰਮ ਕੇ ਆਇਆ? ਹੈਂ? ਕਿੱਥੋਂ ਘੁੰਮੀ ਕਰਕੇ ਆਇਆ? ਘੁੰਮੀ ਕਰਕੇ ਕਿੱਥੋਂ ਆਇਆ ਦੱਸ? ਕਾਕਾ ਸੁੱਤਾ ਇੱਧਰ। ਕਾਕਾ, ਕਾਕਾ ਸੁੱਤਾ। ਕਾਕਾ ਸੁੱਤਾ।
ਮੰਮਾ ਕੋ।
ਸੌਰੀ ਕਰ ਦੋ ਨਾ।
ਮੁੰਡੇ ਦਾ ਮਾਮਾ ਆਇਆ, ਫਿਰ ਚੱਲਿਆ ਹੁਣ, ਵੇਖ ਲਾ।
ਉਹ ਮੇਰੇ ਨਾਲ ਭਰਾ ਮੈਂ
ਆਉਂਦਾ ਮਗਰੋਂ, ਜਾਣ ਦਾ ਨਾਂ ਪਹਿਲਾਂ ਲਾ ਦਿੰਦਾ।
ਉਹ ਮੇਰੇ ਨਾਲ ਬੋਲਦਾ ਨਹੀਂ ਭਰਾ, ਹਰਫਤਿਹ ਸਿੰਘ ਸੌਂ ਜਾਂਦਾ।
ਕੱਕਾ, ਕੱਕਾ। ਕਿੰਨੇ ਕਿਹਾ ਪਾਇਆ?
ਹੱਥ ਹੱਥ ਵੇਖ ਭਾਜੀ ਹੁੰਦੀ ਉਹ ਨਹੀਂ ਕੁਛ ਵੀ ਆਂਦੀ ਯਾਰ, ਬਸ।
ਆ ਵੇ, ਆ ਵੇ, ਆ ਵੇ।
ਫੇਰ ਲਾ ਦੋ, ਫੇਰ ਲਾ ਦੋ।
ਪਿਆਰ ਕਰ ਦੋ, ਪਿਆਰ।
ਲਾ ਪਿਆਰ, ਹਾਂ, ਬਸ। ਚਲੋ ਜੀ।
ਅੱਗੇ ਕਾਕੇ ਵਾਂਗੂ ਇਹ ਵੀ ਬਾਹਾਂ ਤਾਂਹ ਕਰਦੀ।
ਚੱਲ ਆ ਜਾ।
ਕਿੱਦਾਂ ਕਾਕਾ?
ਉਹਦੀਆਂ ਸਾਂਗਾਂ ਲਾਉਂਦੀ, ਉਹਦੀਆਂ ਸਾਂਗਾਂ ਲਾਉਂਦੀ। ਅੱਗੇ ਉਹਨੇ ਵੀ ਨਾ ਹੱਥ ਤਾਂਹ ਕੀਤੇ ਤੇ ਇਹ ਵੀ ਕਰਨ ਲੱਗ ਪਈ ਐਂ ਕਰਕੇ।
ਕਿੱਦਾਂ ਕਾਕਾ ਕਰਦਾ?
ਕਾਕਾ ਕਿੱਦਾਂ ਕਰਦਾ?
ਕਾਕਾ ਕਿੱਡਾ ਕੁ?
ਚਲੋ ਕੋਈ ਨਹੀਂ, ਏਦਾਂ ਹੀ ਆ।
ਕਾਕਾ ਕਿੱਡਾ ਕੁ ਭੂਆ ਦਾ, ਭੂਆ ਦਾ ਕਾਕਾ ਕਿੱਡਾ ਕੁ? ਹੈਂ?
ਕਿੰਨਾ ਕੁ? ਕਿੱਡਾ ਕੁ?
ਕਿੱਡਾ ਕਾਕਾ? ਅੱਗੇ ਕਹਿੰਦੀ ਇੰਨਾ, ਇੰਨਾ, ਇੰਨਾ। ਕਿੰਨਾ?
ਕਿੱਡਾ ਕੁ ਕਾਕਾ? ਖਲੋ ਕੇ ਦੱਸ ਦੋ।
ਕਾਕਾ ਕਿੰਨਾ ਕੁ ਵਾ?
ਨਹੀਂ।
ਰੋਟੀ ਰਾਟੀ ਖਾ ਲਓ, ਫਿਰ ਚੱਲ ਜਾਓ। ਰੋਟੀ ਰਾਟੀ ਖਾ ਲਈ?
ਰੋਟੀ ਖਾ ਲਈ ਕਰੇਲੇ।
ਕਾਕਾ ਕਿੰਨਾ?
ਕਿੰਨਾ ਕੁ ਕਾਕਾ?
ਸ਼ੈਤਾਨ ਨੂੰ ਫੜ ਕੇ ਰੱਖਣਾ ਪੈਂਦਾ।
ਕਿੱਦਾਂ ਰਿਹਾ ਤੁਹਾਡਾ ਟੂਰ ਫਿਰ? ਟੂਰ ਵਧੀਆ ਰਿਹਾ?
ਵਧੀਆ ਵਧੀਆ।
ਵਧੀਆ ਰਿਹਾ।
ਲਿਆ ਬੜਾ ਬਹੁਤ ਵਧੀਆ,
ਸਾਰੇ ਦਰਸ਼ਨ ਵਧੀਆ ਹੋ ਗਏ।
ਹਾਂ, ਕਿੱਧਰਲੀ ਸਾਈਡ ਗਏ?
ਬਹੁਤ ਵਧੀਆ। ਅਸੀਂ ਰਾਜਾ ਸਾਹਿਬ ਗਏ, ਰਾਜਾ ਸਾਹਿਬ ਗੁਰਦੁਆਰੇ ਦੇ ਤੁਸੀਂ ਨਹੀਂ ਮੇਰੇ ਸਾਹ ਦਰਸ਼ਨ ਕੀਤੇ ਹੋਣੇ, ਵਲੌਗ ਵੇਖਿਆ ਫਿਰ?
ਰਾਹ ਸਾਹਿਬ ਸੁਣਿਆ ਤੇ ਮੈਂ ਹੈਗਾ, ਪਰ ਕਿੱਧਰਲੀ ਸਾਈਡ ਵਾ ਇਹ?
ਇਹ
ਹੁਸ਼ਿਆਰ।
ਬੰਗੇ ਵੱਲ, ਬੰਗੇ ਵੱਲ ਨਵਾਂ ਸ਼ਹਿਰ।
ਹੈਗਾ ਆ ਨਵਾਂ ਸ਼ਹਿਰ, ਹਾਂ ਉਧਰਲੀ ਸਾਈਡ ਜੇ।
ਅੱਛਾ, ਬੰਗਾ ਬੰਗਾ ਬੰਗਾ, ਠੀਕ ਹੈ।
ਤੇ ਭਾਜੀ ਉਹ ਦੱਸਣ ਦੇ ਉੱਥੇ ਆਪਣੇ ਸਬਸਕ੍ਰਾਈਬਰ ਮਿਲੇ, ਉਹ ਕਹਿੰਦੇ ਹਰ ਸੰਡੇ 2.5 ਲੱਖ ਦੁਨੀਆ ਹੁੰਦੀ ਹੈ, 2.5 ਲੱਖ।
ਇੱਥੇ ਜਹਾਜ਼ ਚੜ੍ਹਦੇ?
ਹਾਂਜੀ, ਆਹੋ, ਜੋ ਵੀ ਮਾਨਤਾ ਹੋਵੇ।
ਜਹਾਜ਼ ਵੀ ਚੜ੍ਹਦੇ ਭਾਜੀ, ਉਹ ਨਹੀਂ ਬਾਬਾ ਗੁਲਾਬ ਸਿੰਘ ਜੀ ਨੇ, ਹਾਂ ਹੋਰ ਉਹ ਬਾਬਾ ਗੁਲਾਬ ਸਿੰਘ ਜੀ ਦੇ ਯਾਰ ਉਹਨੇ ਸ਼ਬਦ ਨਹੀਂ ਕੱਢਿਆ ਵੀ ਰਾਜਾ
ਅੱਛਾ, ਨਹੀਂ, ਉਹ ਗੁਰਦੁਆਰਾ ਹੋਰ ਵਾ, ਉਹ ਹੋਰ ਵਾ ਸੱਚ, ਜਿੱਥੇ ਜਹਾਜ਼ ਚੜ੍ਹਦੇ ਆ। ਹੂੰ ਹੂੰ
ਪਾਕਿਸਤਾਨ ਚ ਇਹੋ ਮਹੀਨੇ 'ਚ ਗੱਲ ਬਣ ਜਾਣੀ।
ਸਾਹਿਬ ਦੇ ਦਿਓ ਦੀਦਾਰ ਜੀ।
ਹੂੰ ਹੂੰ।
ਉਹ ਕਹਿੰਦੇ ਵੀ ਬਾਬਾ ਜੀ ਦੀ ਫੋਟੋ ਹੀ ਨਹੀਂ ਕੈਦ ਆਉਂਦੀ ਹੁੰਦੀ ਕੈਮਰੇ ਤੇ, ਜੋ ਫੋਟੋ ਮਤਲਬ ਕੈਚ ਨਹੀਂ ਹੁੰਦੀ ਹੁੰਦੀ ਫੋਟੋ
ਪਾਕਿਸਤਾਨ ਚ ਇਹੋ ਮਹੀਨੇ 'ਚ ਗੱਲ ਕਹਿੰਦਾ ਤੁਸੀਂ ਤਿੰਨੇ ਜਾਣੇ
ਅੱਛਾ,
ਆਉਂਦੀ ਨਹੀਂ। ਲੱਖ ਕੋਸ਼ਿਸ਼ਾਂ ਕੀਤੀਆਂ ਬਣਿਆ ਨੇ, ਪਰ ਨਹੀਂ, ਫੋਟੋ ਹੀ ਨਹੀਂ ਆਈ
ਅੱਗੇ ਬਹਿ ਸਕਦੇ ਜੇ ਦੋ ਨੇ ਬਹਿਣਾ ਹੋਵੇ। ਮੈਂ ਕਿਹਾ ਅਸੀਂ ਆ ਜਾਂਗੇ ਵਾਪਸ।
ਫੋਟੋ ਜਿਵੇਂ
ਉਹਨਾਂ ਦੀ, ਫੋਟੋ ਕੋਈ ਨਹੀਂ ਹੈਗੀ।
ਦੀਪੂ ਨੇ ਤੇ ਉਹਨੇ ਨੇ ਗਾਂਹ
ਗੂਗਲ ਤੇ ਵੀ ਕੱਢ ਲਓ ਤਾਂ ਵੀ ਨਹੀਂ ਲੱਭਣੀ ਤੁਹਾਨੂੰ,
ਫੋਟੋ ਨਹੀਂ।
ਤੇ ਮੈਂ ਤੇ ਡੈਡੀ ਤੇਰਾ ਅਸੀਂ ਫਿਰ ਉੱਥੇ ਹੈ
ਨਾ ਹੈ ਹੀ ਨਹੀਂ। ਉੱਥੇ ਇਤਿਹਾਸ ਵੀ ਆ। ਤੇ ਫਿਰ ਬਾਬਾ ਜੀ ਨੇ ਕਿਹਾ ਵੀ ਜੇ ਕਿਸੇ ਨੇ ਮਤਲਬ ਦਰਸ਼ਨ ਕਰਨੇ ਆ ਨਾ ਮੇਰੇ, ਕਮਲ ਦੇ ਫੁੱਲ ਚ ਹੋਣਗੇ,
ਬਣੀ ਆ।
ਹੂੰ।
ਕਮਲ ਦੇ ਫੁੱਲ ਚ। ਉੱਥੇ ਕਮਲ ਦੇ ਫੁੱਲ ਦੀ ਬਹੁਤ ਤਸਵੀਰਾਂ ਲੱਗੀਆਂ,
ਸਾਰੇ ਪਾਸੇ ਕਮਲ ਦਾ ਫੁੱਲ ਲੱਗਦਾ।
ਉਹ ਇਤਿਹਾਸ ਉਹਦੀ ਫੋਟੋ ਖਿੱਚੀ ਇਤਿਹਾਸ ਦੀ?
ਬਹੁਤ ਕਮਲ ਦੀਆਂ ਤਸਵੀਰਾਂ। ਹਾਂ, ਇਤਿਹਾਸ ਦੀ ਫੋਟੋ ਹੈਗੀ ਮੇਰੇ ਕੋਲ, ਵਲੌਗ ਦੇ ਵਿੱਚ ਮੈਂ ਪਾਈ ਹੈ।
ਕਾਫੀ ਮਤਲਬ ਉਹਨਾਂ ਦੇ ਗੁਰਦੁਆਰੇ ਹੈਗੇ ਆ
ਚਲੋ ਫਿਰ।
ਪਰ ਬਹੁਤ ਵਧੀਆ ਵੀ, ਬਹੁਤ ਵਧੀਆ, ਬਹੁਤ ਸੰਗਤ ਲੈ ਵੀ ਅੱਤ ਹੋ ਗਈ।
ਨੇੜੇ ਨੇੜੇ। ਮਾਨਤਾ ਬੜੀ ਕਹਿੰਦੇ।
ਨਹੀਂ ਤੇ ਭਾਜੀ ਹਰ ਸੰਡੇ ਮਤਲਬ ਆ 2.5 ਲੱਖ ਸੰਗਤ ਮੂੰਹ ਨਾਲ ਕਹਿਣੀ ਆ।
ਆਹੋ, ਜੇ ਸੰਗਤ ਤੈਨੂੰ ਪਤਾ ਜਿੱਥੇ ਮਹਾਰਾਜ ਦਾ ਵਾਸਾ ਹੋਵੇ ਤੇ ਤੈਨੂੰ ਪਤਾ ਸੰਗਤ
ਲਾ ਹੀ ਦੇ
ਮਗਰੋਂ ਤੋੜ ਹੀ ਦਿੱਤੀ ਹੈ ਫੋਟੋ ਕਿ ਰਹਿਣਗੇ ਯਾਰ।
ਆਉਂਦੀ ਹੈ।
ਆ ਵੀ ਕਹਿੰਦੇ ਅਸੀਂ ਬੜੀ ਸਕੀਮ ਲਾਈ ਏ, ਲੈ ਸਕੀਮ ਲਾ ਲਈ ਜੇ।
ਤੋੜਤੀ ਫੋਟੋ, ਚੱਲ ਕੋਈ ਨਹੀਂ।
ਤੋੜਤੀ 150 ਸਾਲ ਪੁਰਾਣਾ ਸਥਾਨ, 5 ਰੁਪਏ 1000 ਰੁਪਏ ਕੇ ਲਿਆਓ।
ਫੇਰ ਨਾ ਧੱਕਣ ਪਾ
ਉਹ ਵੀ ਕਿੱਟ ਖੋਲਣ ਦੀ, ਕਿੱਟ ਖੋਲਣ ਦੀ, ਕਿੱਟ।
ਮੈਂ ਫੇਰ ਨਾ ਧੱਕਣ।
ਹਰਗੁਣ।
ਮੇਕਅਪ ਕਿੱਟ ਮੇਰੀ ਵੀ ਖੋਲ ਕੇ ਬਹਿ ਗਏ ਹੁਣ।
ਚਲੋ ਪੁੱਤ ਬਾਏ ਕਰ ਦੋ, ਬਾਏ, ਸਤਿ ਸ਼੍ਰੀ ਅਕਾਲ।
ਆ ਜਾਓ, ਚੱਲੀਏ।
ਅੱਜ ਮੇਰਾ ਇਰਾਦਾ ਬਣ ਡਿਆ ਵੀ ਜੇ ਸ਼ਰਦਾਈ ਬਣਾਵਾਂਗੇ, ਪਰ ਯਾਰ ਤੁਹਾਡੇ ਕੋਲ ਇੱਥੇ ਡੰਡਾ ਹੀ ਹੈ ਨਹੀਂ, ਕਰਨਾ ਕੀ ਆ।
ਡੰਡਾ ਬੰਨ ਦਿੱਤਾ।
ਕਿੱਡਾ ਨਿੰਮ ਦਾ ਬਣ ਕੇ ਦਿੱਤਾ ਆ,
ਸੱਚੀ ਗੱਲ, ਨਿੰਮ ਦਾ ਹੀ ਆ।
ਸੋਫੇ ਲੈ ਆਂਦੇ ਆ, ਡੰਡਾ ਰਹਿ ਗਿਆ।
ਨਿੰਮ ਦਾ ਬਣ ਕੇ ਦਿੱਤਾ ਤਾਂ ਵੀ
ਨਿੰਮ ਦਾ ਬੰਨ ਦਿੱਤਾ, ਬਸ ਆ ਜਾਣਾ ਭਲਕੇ ਪਰਸੋਂ ਤੱਕ।
ਦਿੱਤਾ ਬੰਦ ਉਹਦਾ ਜਿੱਥੇ ਸੋਫੇ ਭੰਨੇ
ਕਿੱਥੋਂ ਆਉਣਾ ਹੈ?
ਆਊਗਾ ਆਊਗਾ,
ਦਿੱਤੇ।
ਚੱਠੂ ਵੀ ਕਿੰਨੇ ਕੁ ਤੁਹਾਡਾ ਖੜਿਆ ਭਲਾ?
ਵੇਖੀ ਸੇ। ਹਾਂਜੀ।
ਚੱਠੂ ਵੀ ਖੜਿਆ ਕਿਸੇ ਨੇ।
ਚੱਠੂ।
ਕਿਹੜਾ ਚੱਠੂ? ਉਹ ਸੱਚ ਉਹਨੇ ਖੜਿਆ ਹੁਸਨ ਨੇ।
ਆਹੋ,
ਡੰਡਾ ਵੀ ਖੜਿਆ ਆਪਣੇ ਵਾਲਾ ਉਹਨੇ ਖੜਿਆ।
ਹੁਸਨ।
ਕੁੰਡਾ ਕਹਿੰਦੇ ਉਹਨੂੰ,
ਆਹੋ।
ਚੱਟੂ ਕਿਹੜਾ ਹੁੰਦਾ?
ਚੱਠੂ ਦੇ ਹੋਰ ਹੁੰਦਾ।
ਜੇ ਚੱਠੂ ਲੋਹੇ ਦਾ ਹੁੰਦਾ ਵਾ।
ਆਹੋ, ਇਹ
ਚੱਠੂ ਲੋਹੇ ਦਾ
ਲੋਹੇ ਦਾ, ਲੋਹੇ ਦਾ, ਲੋਹੇ ਲੋਹੇ ਦਾ।
ਕੁੰਡਾ ਆ, ਇਹ ਕੁੰਡਾ ਆ।
ਕੁੰਡਾ ਕੁੰਡਾ ਤੇ ਡੰਡਾ ਵੀ ਉਹਨੇ ਸਾਡਾ ਖੜਿਆ ਵਾ।
ਮੰਮੀ ਕਹਿੰਦੀ ਚੱਠੂ।
ਚੱਟੂ ਦਾ ਨਾਂ ਉਹ ਕੀ ਹੁੰਦਾ?
ਉਹ ਚੱਠੂ ਲੋਹੇ ਦਾ ਹੁੰਦਾ, ਉਹ ਚ ਕੁੱਟ ਕੇ ਦੇਈਦਾ ਡੰਗਰਾਂ ਡੁੰਗਰਾਂ ਨੂੰ, ਕੋਈ ਚੀਜ਼ ਇਹੋ ਜਿਹੀ ਆਈਟਮ।
ਚੱਠੂ ਲੋਹੇ ਦਾ ਹੁੰਦਾ, ਚੱਠੂ ਵੱਡਾ।
ਆਹੋ, ਲੂਣ ਲਾਣ ਜਿੱਦਾਂ।
ਹਾਂ, ਲੂਣ ਲਾਣ ਵਗੈਰਾ।
ਕਿਹਨੂੰ ਨੇ ਨਾ ਪਾਏ ਮਾਸੀ ਦੇ ਮੁੰਡੇ ਕਿਹਨੇ ਪਾਇਆ?
ਲੋ ਜਿਹਨਾਂ ਡੰਗਰ ਰੱਖੇ ਹੁੰਦੇ, ਉਹ ਰੱਖੇ ਹੁੰਦੇ ਆ, ਨਾਲਾਂ ਵੀ, ਉਹ ਚੱਠੂ ਵੀ, ਉਹਦਾ ਲੋਹੇ ਨਾਲ ਚੀਜ਼ਾਂ ਇਹੋ ਜਿਹੀਆਂ ਕੁੱਟ ਕੱਟ ਕੇ ਦੇਈਦੀਆਂ ਹਨ।
ਆਹ ਕੁੱਟ ਗਏ, ਸਹੀ ਗੱਲ ਹੈ।
ਹੁਣ ਤੇ ਲੋਕ ਕੰਮ ਹੀ ਖਤਮ ਹੋ ਗਏ ਉਹ।
ਵਾਹ ਵਾਹ ਵਾਹ।
ਬਿੱਲੀ ਆ ਗਈ।
ਆਹ ਬੜੀ ਵਧੀਆ ਡਰੈਸ ਪਾਈ ਆ।
ਹੁਣ ਹੈ ਐਡਰੈਸ ਵੀਰ ਇਹ ਹੈਗਾ ਵਾ, ਨਿੱਕਰ ਸੂਟ ਲਿਆਂਦਾ ਭਾਜੀ,
ਮੈਂ ਕਾਕੀ ਵੇਖ ਮੰਮਾ ਕੋ ਬੈਠੀ।
ਹੈਂ? ਕਿ ਆਉਣ ਨਾਲ ਮੰਗਾਇਆ ਮੇਰੇ ਵਾਂਗੂ?
ਨਿੱਕਰ ਸੂਟ। ਨਹੀਂ ਨਹੀਂ, ਦੁਕਾਨ ਤੋਂ ਲਿਆਇਆ, 500 ਰੁਪਏ ਖਰਚਾ।
ਤੁਸੀਂ ਵੀ ਤੁਹਾਡੇ ਕੋਲ ਵੀ ਕੰਮ।
ਹੈਂ? ਨਾ।
ਇਹਨਾਂ ਪਾਉਂਦਿਆਂ ਸਾਰੇ ਪਾੜ ਗਿਆ।
ਪਾਪਾ ਕੋ
ਨਹੀਂ, ਇਹਨਾਂ ਨੇ ਇਹਨੇ ਖਰਿਆ ਕੈਪਰੀਆਂ ਦੋ ਕੁ ਲਿਆਂਦੀਆਂ।
ਆਹ ਕੇ ਆਪਣੀਆਂ ਲੈਂਦੀਆਂ ਵੇ ਮਾੜੀਆਂ।
ਚਲੀਏ।
ਚਲੋ ਬਾਏ ਕਰ ਦੋ ਫਿਰ।
ਲੈ ਮੈਨੂੰ ਗਲਾਸ।
ਪਹਿਲਾਂ ਪਾਣੀ ਤੇ ਪੀ ਲਾ।
ਪਾਣੀ ਵਿਚਾਰੀ ਲੈ ਆਈ ਨੀ ਵਿੱਚ।
ਚੱਲ ਚੱਲ ਚੱਲੀਏ।
ਚਲੋ।
ਚੰਗਾ ਜੀ ਭਾਜੀ, ਫਿਰ ਸਤਿ ਸ੍ਰੀ ਅਕਾਲ।
ਘਰ ਵੀ ਏਸੀ ਚੱਲਦਾ ਛੱਡ ਆਏ, ਭਾਵੇਂ ਗਾਲਾਂ ਪੈਣ
ਠੀਕ ਆ। ਹਾਂ,
ਆਹੋ, ਡੈਡੀ ਕੋ ਭਾਵੇਂ ਗਾਲਾਂ ਪੈਣ, ਅਸੀਂ ਤਾਈਓ ਉਹਨਾਂ ਦਾ ਨਾਂ ਨੀ ਲਿਆ ਕੇ ਏਸੀ ਚੱਲਦਾ ਰਹਿ ਗਿਆ ਕਰੇ।
ਜਾਂਦੇ। ਇਹ ਕਹਿੰਦੇ ਚੁੱਪ ਹੀ ਕਰ ਜਾਈ।
ਚਲੋ ਕੋਈ ਗੱਲ ਨਹੀਂ, ਜਾ ਕੇ ਹੁਣ ਬੰਦ ਕਰ ਦਿਓ।
ਕਮਰੇ ਦਾ।
ਅੱਗੇ ਬੜੀ ਹਨੇਰੀ ਲਿਆਉਂਦਾ ਸੀ ਮੇਰੀ, ਕਹਿੰਦਾ ਤੇਰੇ ਡੇਲੇ ਬੰਦ ਵਾ ਖਰਬੂਜਾ, ਕਹਿੰਦਾ ਬੀਪੀ, ਮੈਂ ਬੀਪੀ ਬੜਾ ਵੱਧਦਾ, ਖਰਬੂਜਾ ਨਾ ਖਾ।
ਪਰ ਉਹ ਬੱਤੀ ਤੇ ਗਈ। ਰਾਹ ਚ ਆ ਕਿੱਥੇ ਆ?
ਕਹਿੰਦਾ ਆਹ ਤੂੰ ਮਰਨਾ ਖਾਣਾ ਵਾਗੇ, ਮੈਂ ਨਾ ਕੋ ਖਾਵਾਂ। ਉਹ ਬੜੀਆਂ ਗਾਲਾਂ ਕੱਢਣ ਡਿਆ ਸੀ।
ਉਹ ਯਾਰ ਵੀ ਆ ਬੈਲਟ ਲੈਂਦੀ ਆ। ਲੈ ਵੀ ਰੋਟੀ ਪਾਣੀ ਛਕ ਲਿਆ ਆਪਾਂ ਹੁਣ। ਕਾਕਾ ਉਹ ਸੁੱਤਾ ਉੱਧਰ, ਦੀਪ ਹੁਣੀ ਚਲ ਗਏ ਹਨਾ।
ਮਾਮਾ ਮਾਮੀ ਆਏ ਹਰ ਫਤਿਹ ਦੇ।
ਮਾਮਾ ਮਾਮੀ, ਕਾਕੇ ਦੇ ਮਾਮਾ ਮਾਮੀ ਚਲ ਗਏ, ਹੁਣੇ ਆਏ। ਆਏ ਤੇ ਕਾਫੀ ਟਾਈਮ ਦੇ, ਮੈਂ ਥੋੜਾ ਲੇਟ ਹੋ ਗਿਆ।
ਭੈਣ ਵੀ ਚਲ ਗਈ ਹਰ ਫਤਿਹ ਦੀ।
ਹੈਂ,
ਭੈਣ ਬੜੀ ਲੜਾਕੀ ਹੈ।
ਚਲੋ ਕੋਈ ਨਹੀਂ, ਇੱਦਾਂ ਹੀ ਆ। ਅੱਜ ਲਾਈਟ ਫਿਰ ਬੰਦ ਵਾ, ਜੇ ਲਾਈਟ ਆਈ ਤੇ ਉਹ ਬਲਬ ਜਗਣਾ ਉਹ ਜਿਹੜਾ। ਇੰਨਾ ਸ਼ੁਕਰ ਇਨਵੇਟਰ ਆਪਾਂ ਲਾ ਲਿਆ, ਨਹੀਂ ਤੇ ਬੜਾ ਔਖਾ ਹੋਣਾ ਹਨਾ। ਲਾਈਟ ਇਹਨਾਂ ਨਿੱਕਾ ਕਿ ਹਵਾ ਬਹੁਤ ਵਗਣ ਡਈ ਹੈ ਨਾ, ਨਹੀਂ ਤੇ ਬੜੀ ਮੁਸ਼ਕਿਲ ਪੈਣੀ। 10 ਵੱਜ ਚੁੱਕੇ।
ਤੇ ਹਰ ਫਤਿਹ ਦਾ ਟਾਈਮ ਹੋ ਗਿਆ ਤੰਗ ਕਰਨ ਦਾ।
ਨਹੀਂ, ਅੱਜ ਠੀਕ ਰਹੂ ਕਿਉਂਕਿ ਅੱਜ ਉਹ ਦਵਾਈ ਦਵਾ ਕੇ ਲਿਆਂਦੀ ਨਾ,
ਹਮ। ਉਹਦੇ ਨਾਲ ਵੀ ਤੰਗ ਕਰਦਾ ਰਿਹਾ ਨਾ ਰਾਤੀ ਇੰਜੈਕਸ਼ਨ ਜਿਹੜਾ ਲੱਗਾ ਮੋਢੇ ਤੇ।
ਇੰਜੈਕਸ਼ਨ ਲੱਗਾ ਉਹਨਾਂ ਜ਼ਿਆਦਾ ਕਰਦਾ ਰਿਹਾ ਤਾਂ। ਚਲੋ ਕੋਈ ਨਹੀਂ,
ਤੇ ਥੋੜੇ ਦਿਨਾਂ ਬਾਅਦ ਵਿਚਾਰੇ ਦੇ ਲੱਤਾਂ ਦੇ ਕਿਤੇ ਪੱਟਾਂ ਦੇ ਉੱਪਰ ਟੀਕੇ ਲੱਗਣੇ, ਉਹ ਵੀ ਬਹੁਤ ਤੰਗ ਕਰਨੇ।
ਚਲੋ ਜਿਹੜੇ ਲੱਗਣੇ ਲੱਗਣੇ ਹੀ ਆ, ਕੋਈ ਗੱਲ ਨਹੀਂ। ਸੌਂ ਜਾ ਵੇਲਾ ਘੜੀ, ਮੰਮੀ ਕਹਿਣ ਡਈ ਸੌਂ ਜਾ ਘੜੀ, ਮੈਂ ਜਾਗਦੀ ਆ, ਤੂੰ ਸੌਂ ਜਾ। ਵੇਖ ਲਾ,
ਹੈਂ?
ਰਾਤੀ ਤਾਂ ਆਪਾਂ ਚੱਲ ਹੋਏ ਆ ਪਰੇਸ਼ਾਨ, ਮੰਮੀ ਘੜੀ ਜਾਗ ਲੈਂਦੀ, ਤੂੰ ਸੌਂ ਜਾ। ਫਿਰ ਠਾ ਦੇਣਾ ਉਹਨੇ, 12 ਵੱਜਣ ਵਾਲੇ, 10 ਵਜੇ, ਫਿਰ 12 1 ਵਜੇ ਨੂੰ ਉੱਠ ਉੱਠ ਪੈਣਾ।
ਆਹੋ ਸਹੀ। ਆਹੋ।
ਨਹੀਂ, 12 ਵਜੇ ਉੱਠ ਪੈਣਾ ਉਹਨੇ।
11 12 ਹਾਂ ਤੇ ਜਾ ਚੜਿਆ।
ਅੱਖ ਲਾ ਲਾ ਘੜੀ।
ਇਹਨੂੰ ਟਾਈਮ ਦਾ ਕਿੱਦਾਂ ਪਤਾ ਲੱਗਦਾ ਇਸ ਤਰ੍ਹਾਂ?
ਉਹ ਨਿਆਣੇ ਦੇ ਇੱਕ ਲਾਈ ਨੀ ਵੀਡੀਓ ਜੀ ਲਾਈ, ਕਹਿੰਦੇ ਨਿਆਣਾ ਆਪਣੇ ਆਪ ਚ ਕਹਿੰਦਾ 2 ਵੱਜ ਗਏ, ਘਰਦਿਆਂ ਨੂੰ ਉਠਾ ਦਈਏ ਸਾਰਿਆਂ ਨੂੰ। ਚੱਲ ਹੁਣ ਇਹ ਸਾਰੇ ਉੱਠ ਗਏ, ਹੁਣ ਅਸੀਂ ਸੌਂ ਜਾਈਏ।
ਚਲੋ ਇਦਾਂ ਹੀ ਆ। ਕਿਤੇ ਕਹਿੰਦੇ ਟਾਈਮ ਦਾ ਇਹਨੂੰ ਕਿੱਦਾਂ ਪਤਾ ਲੱਗ ਜਾਂਦਾ।
ਆਹੋ, ਟਾਈਮ ਦਾ ਉਹਨੂੰ ਪਤਾ ਲੱਗ ਜਾਂਦਾ ਕਿ ਹੁਣ ਚੱਲ ਮੀਨ ਨੂੰ ਕਦੋਂ ਦਾ ਸੁੱਤਾ, ਅੱਜ ਦਾ ਸੁੱਤਾ, ਉਹਨੇ ਉੱਠਣਾ ਹੀ ਆ ਹੁਣ।
ਐ
ਦੋ ਇਹ ਹੋ ਗਿਆ ਘੰਟਾ ਡੇਢ ਹੋ ਗਿਆ ਸੁੱਤੇ ਨੂੰ।
ਏਦਾਂ ਮੰਮਾ ਕਿਉਂ ਕਰਦਾ ਐ?
ਜਦੋਂ ਸ਼ਾਮੀ ਉਹ ਕਰਾਇਆ ਸੀ ਖੂਨ ਚੈੱਕ, ਉਦੋਂ ਦਾ ਸੁੱਤਾ।
ਅੱਛਾ ਅੱਛਾ, ਉੱਥੇ ਹੀ।
ਹਾਂ, ਉਦੋਂ ਵੀ ਸੁੱਤਾ ਸੀ ਤੇ।
ਹੂੰ ਹੂੰ ਹੂੰ।
ਇਹਨਾਂ ਵੀ ਕਿਉਂ ਹੋ ਜਾਂਦਾ ਐ?
ਉਦਾਂ ਹੀ।
ਨੂੰ ਬੁਖਾਰ ਤੇ ਹੁਣ ਤੇ ਦਵਾਈ ਦਵਾਈ ਲੈਂਦੀ ਇਹਦੀ।
ਹਾਂ, ਓਦਾਂ ਦਾ ਡਾਕਟਰ ਦਾ
ਠੀਕ ਉਦਾਂ ਹੀ।
ਹੁਣ ਕੰਦ ਵੱਡਾ ਹੋ ਗਿਆ, ਅੰਦਰ ਬਾਹਰ ਮੰਮਾ ਕਰਿਆ ਕਰਨਾ, ਵੇਖੀ ਇਹਨੇ ਕੰਮ ਨਹੀਂ ਕਰਨ ਦਿਆ ਕਰਨਾ।
ਹਰਗੁਣ ਆਵਾਜ਼ਾਂ ਮਾਰਦੀ, ਬੜੀਆਂ ਆਵਾਜ਼ਾਂ ਮਾਰਦੀ।
ਹਰਗੁਣ ਬੜੀ ਤੇਜ਼ ਹੋ ਗਈ ਹੁਣ।
ਬੜੀ ਤੇਜ਼ ਹੋ ਗਈ।
ਉਹ ਤੇ ਕਰਦੀ ਹੁੰਦੀ, ਮੰਮਾ ਕੋ, ਮੰਮਾ ਕੋ, ਪਾਪਾ ਕੋ।
ਨਾਂ ਸਾਰਿਆਂ ਦੇ ਲੈਂਦੀ ਆ ਨਾ ਹੁਣ।
ਹਾਂ, ਸਾਰਿਆਂ ਦੇ।
ਅੱਗੇ ਅੰਦਰ ਕਹਿੰਦੀ, ਦਾਦੀ ਕੋ, ਦਾਦਾ ਕੋ।
ਮੈਂ ਦੁੱਧ ਲੱਭਣ ਡਈ ਆ, ਸ਼ਰਬਤ ਚ ਪਾਉਣਾ ਦੁੱਧ, ਤੇ ਕਹਿੰਦੀ, "ਦੁੱਧ ਕਿੱਥੇ? ਦੁੱਧ ਕਿੱਥੇ?" ਏਦਾਂ ਕਰੇ।
ਪਛਾਣਦੇ ਹੁਣ ਸਾਰਿਆਂ ਨੂੰ ਹਨਾ?
ਸਾਰਿਆਂ ਨੂੰ।
ਸਾਰਿਆਂ ਦਾ ਪਛਾਣਦੀ ਹੈ।
ਤੁਹਾਡਾ ਨਾਂ ਨਹੀਂ।
ਚਿਹਰੇ ਸਾਰਿਆਂ ਦੇ ਪਛਾਣਦੀ ਹੈ ਨਾ।
ਹੂੰ।
ਖਿੱਚ ਖਿੱਚ ਕੇ ਆ ਜਾਂਦੀ ਜਾਂ ਗੁੱਟੋ ਆ ਜਾਂਦੀ।
ਚਲ ਮੈਂ ਕੂਲਰ 'ਚ ਪਾਣੀ ਪਾਵਾਂ ਯਾਰ।
ਉੱਤੋਂ ਦਾ ਖੋਲੇ ਨਾ ਵੱਜਦਾ।
ਲੈ ਭਾਜੀ, ਪਾਣੀ ਭਰਤਾ, ਕੂਲਰ ਵੀ ਸਾਫ਼ ਕਰਨ ਵਾਲਾ ਹੋਇਆ ਪਿਆ। ਹਾਂਜੀ, ਤੁਸੀਂ ਬੜੇ ਦੰਦ ਕੱਢਣ ਡੇ। ਪਾਣੀ ਕਿਤੇ ਪੈ ਚਲੋ ਹੋ ਜਾਂਦਾ। ਪਾਣੀ ਭਰਨ ਡੇ ਕੂਲਰ 'ਚ ਤੇ ਉਹ ਪੱਖੇ ਨਾਲ ਵੱਜ ਗਿਆ ਮਾੜਾ ਜਿਹਾ ਤੇ ਉਹ ਉਹਦੇ ਤੱਕ ਚੱਲ ਗਿਆ ਤੇ ਕਿੰਨਾ ਸੰਡਾ ਪਰਿਆਂ ਨੂੰ ਵੱਜ ਗਿਆ ਨਾ ਪਾਣੀ ਆ ਚੱਲਣ ਡੇ ਪਰੇ। ਪਾਣੀ ਉਹ ਕੰਧ ਨਾਲ ਵੱਜਣਾ ਹੀ। ਹਰ ਫਤਿਹ, ਹਰ ਫਤਿਹ, ਹਰ ਫਤਿਹ ਸੌਂ ਗਿਆ। ਜਾਲੀ, ਮੈਂ ਜਾਲੀ ਜਿਹੀ ਲਾਤੀ, ਮੈਂ ਕਿਹਾ ਮੱਛਰ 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 ਹੈਗਾ ਵਾ, ਚੱਲ ਮੱਛਰ ਤੋਂ ਥੋੜ੍ਹਾ ਬਚਾਅ ਹੋ ਜਾਏਗਾ। ਕਿਉਂਕਿ ਲਾਈਟ। ਚਲੋ ਮਿਲਦੇ ਹਾਂ ਮਾਰਨਿੰਗ ਟਾਈਮ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। Bye bye, good night. ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਰੱਬ ਰਾਖਾ।